ਪਰਮਿੰਦਰ ਜੀ, ਤੁਸੀਂ ਵੀ ਕਹਿ ਲਓ ਕਿ ਵਪਾਰ ਮੰਡਲ ਦੀ ਮੀਟਿੰਗ ਦੇ ਵਿੱਚ ਪਹੁੰਚੇ ਸੀ, ਇੱਕ ਕਹਿ ਲਓ ਕਿ ਰਾਜਨੀਤਿਕ ਆਗੂ ਤੋਂ ਹਟ ਕੇ ਇੱਕ ਸ਼ਹਿਰ ਵਾਸੀ ਤੌਰ ਤੇ, ਪਰ ਤੁਹਾਨੂੰ ਨਹੀਂ ਲੱਗਾ ਕਿ ਕਿਤੇ ਨਾ ਕਿਤੇ ਇਹ ਕਹਿ ਲਓ ਕਿ ਜਿਹੜੀ ਕਿ ਵਪਾਰ ਮੰਡਲ ਦੀ ਮੀਟਿੰਗ ਜਿਹੜੀ ਹੈਗੀ ਇੱਕ ਸਿਆਸੀ ਮੀਟਿੰਗ ਬਣ ਕੇ ਰਹਿ ਗਈ?
ਦੇਖੋ, ਜਿਹੜਾ ਸਿਆਸੀ ਲੋਕਾਂ ਦਾ ਕੰਮ ਹੀ ਆ ਹਰ ਥਾਂ ਸਿਆਸਤ ਖੇਡਣਾ, ਪਰ ਜਿੱਥੋਂ ਤੱਕ ਜਿਹੜੀ ਇਹ ਘਟਨਾ ਹੋਈ ਹੈ, ਇਹ ਬਹੁਤ ਹੀ ਨਿੰਦਣਯੋਗ ਆ। ਉਹ ਬੰਦਾ ਜਿਸ ਨੇ ਸਾਡੀ ਧੀ ਦੇ ਨਾਲ ਕੋਈ ਬਦਤਮੀਜ਼ੀ ਕੀਤੀ, ਚਾਹੇ ਕਿਸੇ ਵੀ ਧਰਮ ਦਾ ਹੋਵੇ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਦੂਸਰੀ ਗੱਲ ਹੈ, ਮੈਂ ਇਹ ਵੀ ਗੱਲ ਕਹਿਣਾ ਚਾਹੂੰਗਾ ਕਿ ਲੋਕ ਬਾਰ-ਬਾਰ ਉਸ ਪਰਿਵਾਰ ਦਾ ਨਾਂ ਲੈ ਰਹੇ, ਉਸ ਬੱਚੀ ਦਾ ਨਾਂ ਲੈ ਰਹੇ, ਉਸ ਪਿੰਡ ਦਾ, ਉਹਨਾਂ ਦੇ ਘਰ ਦਾ ਨਾਂ ਲੈ ਰਹੇ। ਇਹ ਜਿਹੜੀ ਕਾਨੂੰਨ ਮੁਤਾਬਕ ਵੀ ਔਰ ਉਸ ਬੱਚੀ ਦੀ ਨਿੱਜਤਾ ਮੁਤਾਬਕ ਵੀ, ਮੈਂ ਉਸ ਬੱਚੀ ਨੂੰ ਵੀ ਸਲੂਟ ਕਰਦਾ ਜਿਹਨੇ ਆਪਦੇ ਨਾਲ ਜਿਹੜਾ ਧੱਕਾ ਹੋਏ ਦੀ ਰਿਪੋਰਟ ਕੀਤੀ। ਯੂਜਲੀ ਕੀ ਹੁੰਦਾ, ਜਿਹੜੀਆਂ ਧੀਆਂ ਭੈਣਾਂ ਉਹ ਇਹੋ ਜਿਹੀ ਗੱਲ ਨੂੰ ਬਰਦਾਸ਼ਤ ਕਰ ਦਿੰਦੀਆਂ, ਕਹਿੰਦੇ ਅਸੀਂ ਚਲੋ ਜੋ ਹੋ ਗਿਆ ਹੋਊ ਪਰੇ। ਪਰ ਮੈਂ ਦੂਜੀਆਂ ਭੈਣਾਂ ਧੀਆਂ ਨੂੰ ਵੀ ਇਹ ਕਰਦਾ ਕਿ ਕਿਸੇ ਤਰ੍ਹਾਂ ਕੋਈ ਵੀ ਬੰਦਾ ਤੁਹਾਡੇ ਨਾਲ ਕੋਈ ਬਦਤਮੀਜ਼ੀ ਕਰਦਾ, ਚਾਹੇ ਉਹ ਕਿਸੇ ਵੀ ਲੈਵਲ ਤੇ ਹੋਵੇ, ਉਹਦੀ ਉਸੇ ਦਮ ਹੀ ਉਹਦੀ ਰਿਪੋਰਟ ਕਰਨੀ ਚਾਹੀਦੀ ਹੈ ਔਰ ਕਾਨੂੰਨ ਮੁਤਾਬਕ ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਜੇ ਗੱਲ ਕਰੀਏ ਮੀਡੀਆ ਦੀ, ਮੀਡੀਆ ਵੱਲੋਂ ਕਹਿ ਲਓ ਨਾ ਤਾਂ ਫੁਟੇਜ ਪਬਲਿਕ ਕੀਤੀ ਗਈ, ਨਾ ਕਿਸੇ ਲੜਕੀ ਦਾ ਨਾਮ ਜ਼ਾਹਿਰ ਕੀਤਾ ਗਿਆ। ਤਾਂ ਦੇਖੋ, ਮੀਡੀਆ ਆਪਣੀ ਜ਼ਿੰਮੇਵਾਰੀ ਸਮਝਦਾ ਵਾ, ਪਰ ਕਿਤੇ ਨਾ ਕਿਤੇ ਜਦੋਂ ਰਾਜਨੀਤਿਕ ਰੰਗਤ ਮਿਲਦੀ ਹੈ, ਮੁੱਦਿਆਂ ਤੋਂ ਹਟ ਜਾਂਦੀ ਹੈ, ਉਹ ਕਿਤੇ ਨਾ ਕਿਤੇ ਸਮਾਜ ਲਈ, ਸ਼ਹਿਰ ਲਈ ਘਾਟਾ ਤਾਂ ਹੈਗਾ ਹੀ ਹੈ।
ਬਿਲਕੁਲ ਹੈਗਾ ਜੀ ਘਾਟਾ। ਹਰ ਇੱਕ ਸਮਾਜ ਕੀ, ਹਰ ਇੱਕ ਧਰਮ ਦੇ, ਹਰ ਇੱਕ ਸਮਾਜ ਦੇ ਵਿੱਚ ਚੰਗੇ ਮਾੜੇ ਲੋਕ ਹੁੰਦੇ ਆ। ਮੈਂ ਤੁਹਾਡਾ ਧੰਨਵਾਦ ਕਰਦਾ ਕਿ ਜਿਨ੍ਹਾਂ ਤੁਸੀਂ ਉਸ ਪਰਿਵਾਰ ਦੀ, ਉਸ ਬੱਚੀ ਦੀ ਜਿਹੜੀ ਆਇਡੈਂਟੀਟੀ ਆ ਉਹਨੂੰ ਜਨਤਕ ਨਹੀਂ ਕੀਤਾ, ਉਹਦੇ ਲਈ ਧੰਨਵਾਦ। ਪਰ ਮੈਂ ਆਪਣੀ ਸਿਆਸੀ ਵੀਰਾਂ ਨੂੰ ਵੀ ਇੰਨੀ ਗੱਲ ਕਰਦਾ ਔਰ ਜਿਹੜੇ ਧਾਰਮਿਕ ਜਥੇਬੰਦੀਆਂ ਉਹਨਾਂ ਨੂੰ ਵੀ ਇਹ ਬੇਨਤੀ ਕਰਦਾ ਕਿ ਤੁਸੀਂ ਉਸ ਬੱਚੀ ਦੇ ਭਵਿੱਖ ਨੂੰ ਦੇਖਦੇ ਹੋਏ ਕਿਸੇ ਵੀ ਤਰ੍ਹਾਂ ਉਹਦੀ ਜਿਹੜੀ ਆਇਡੈਂਟੀਟੀ ਉਹਨੂੰ ਜਨਤਕ ਨਾ ਕਰੋ।
ਦੇਖੋ, ਇਹ ਤੇ ਪਹਿਲੀ ਗੱਲ ਤੇ ਆ ਕਿ ਬੱਚੀ ਦਾ ਮਸਲਾ ਇਹ ਹੈ ਨਾ, ਕਿਸੇ ਦੀ ਧੀ ਭੈਣ ਦਾ ਹੱਥ ਫੜਿਆ ਗਿਆ, ਉਹਦੇ ਵਿੱਚ ਰਾਜਨੀਤੀ ਤੇ ਹੋਣੀ ਨਹੀਂ ਚਾਹੀਦੀ। ਤੇ ਜਿਹੜੇ ਕਰਦੇ ਆ ਫਿਰ ਉਹ ਆਪਣੀ ਫਿਤਰਤ ਤੋਂ ਨਹੀਂ ਜਾਂਦੇ, ਮੈਂ ਤੇ ਇਹ ਸਮਝਦਾ, ਠੀਕ ਹੈ। ਮੇਰਾ ਹਮੇਸ਼ਾ ਇਹੀ ਟੀਚਾ ਹੁੰਦਾ, ਉਹ ਕਿਸੇ ਵੀ ਧਰਮ ਦਾ ਬੰਦਾ ਹੋਵੇ, ਕਿਸੇ ਵੀ ਜਾਤੀ ਦਾ ਹੋਵੇ, ਜਿਹੜਾ ਗੁਨਾਹਗਾਰ ਆ ਉਹ ਗੁਨਾਹਗਾਰ ਆ। ਪਰ ਮੈਂ ਉਸ ਹਰ ਮਸਲੇ ਵਾਸਤੇ ਹਮੇਸ਼ਾ ਤਿਆਰ ਰਹਿੰਦਾ, ਉਹ ਚਾਹੇ ਕਿਸੇ ਵੀ ਧਰਮ ਦਾ ਹੋਵੇ ਤੇ ਚਾਹੇ ਕਿਸੇ ਜਾਤੀ ਦੇ ਖੜਾ ਹੋਵੇ। ਉਹ ਤੁਹਾਨੂੰ ਵੀ ਪਤਾ, ਪੱਤਰਕਾਰ ਵੀਰ ਹੋ ਤੁਸੀਂ ਮੇਰੇ, ਹਮੇਸ਼ਾ ਆਪਾਂ ਵਿਚਰਦੇ ਆ। ਮੈਂ ਪਹਿਲੇ ਨੰਬਰ ਤੇ ਉਸ ਗੱਲ ਤੇ ਬਿਆਨ ਦੇਣਾ ਉਹਨਾਂ ਠੋਕ ਕੇ ਵੀ ਮੈਨੂੰ ਜਿੱਥੇ ਲੋੜ ਹੋਊ ਮੈਂ ਉੱਥੇ ਖੜੂੰਗਾ। ਮੈਂ ਕਹਿੰਦਾ ਸਾਡੇ ਬੰਦਿਆਂ 'ਚ ਦਮ ਨਹੀਂ ਹੈਗਾ।
ਜੇ ਸਾਡੇ ਬੰਦਿਆਂ 'ਚ ਦਮ ਹੋਵੇ ਤੇ ਇਹ ਸਾਡੀਆਂ ਧੀਆਂ ਭੈਣਾਂ ਨੂੰ ਹੱਥ ਲਾ ਜਾਣ। ਮੈਨੂੰ ਇਕੱਲੇ ਨੂੰ ਛੱਡ ਦਿਓ, ਜਿੱਦਣ ਲੋੜ ਪੈ ਜੂ ਸਾਰਾ ਮੁਸਲਮਾਨ ਨਾ ਭਜਾ ਦੂ ਤੇ ਗੱਲ ਕਰਿਓ। ਪਰ ਮੈਂ ਇੱਕ ਗੱਲ ਕਹੂੰਗਾ ਵੀ ਕਿਸੇ ਬੰਦੇ ਦੇ ਕਾਰਨ ਸਾਰੇ ਧਰਮ ਨੂੰ ਆਪਾਂ ਨਹੀਂ ਬਦਨਾਮ ਕਰ ਸਕਦੇ। ਸਾਰੀ ਮੰਡੀ 'ਚ ਜਿੰਨੇ ਭਈਏ ਬੈਠੇ ਆ, ਉਹ ਸਾਰੇ ਦੇ ਸਾਰੇ ਮੁਸਲਮਾਨ ਆ। ਕੀ ਤੁਸੀਂ ਆਪਣੀਆਂ ਦੁਕਾਨਾਂ ਤੋਂ ਉਹਨਾਂ ਨੂੰ ਕੱਢੋਗੇ ਕਾਰੋਬਾਰਾਂ ਤੋਂ? ਨਹੀਂ ਕੱਢਣਗੇ, ਕੋਈ ਨਹੀਂ ਕੱਢੂਗਾ। ਇਹ ਇੱਕ ਦੂਜੇ ਨੂੰ ਤਾਂ ਕਹਿੰਦੇ ਦੁਕਾਨਾਂ ਵੇਹਲੀਆਂ ਕਰ ਦਿਓ, ਪਰ ਆਪਣੇ ਕਾਰੋਬਾਰ ਤੇ ਜਿਹੜੇ ਬੰਦੇ ਲੇਬਰ ਕਰਦੇ ਉਹਨਾਂ ਨੂੰ ਕਦੀ ਨਹੀਂ ਕੱਢਣਗੇ। ਇਸ ਕਰਕੇ ਧਰਮ ਦਾ ਟਾਰਗੇਟ ਨਾ ਬਣਾਓ, ਜਿਸ ਬੰਦੇ ਨੇ ਗੁਨਾਹ ਕੀਤਾ ਉਹਨੂੰ ਜ਼ਰੂਰ ਫਾਹੇ ਲਾਓ। ਦੂਸਰੀ ਗੱਲ ਇਹ, ਸਾਡਾ ਪ੍ਰਸ਼ਾਸਨ ਕਿਉਂ ਨਹੀਂ ਇਹ ਕਰਦਾ? ਅਸੀਂ ਹਿਮਾਚਲ ਜਾਈਏ, ਸਾਨੂੰ ਜ਼ਮੀਨ ਨਹੀਂ ਮਿਲਦੀ, ਉੱਥੇ ਸਾਨੂੰ 10 ਦਿਨ ਰਹਿਣ ਨਹੀਂ ਦਿੰਦੇ। ਇਹ ਸਾਡੀਆਂ ਸਰਕਾਰ ਦੀਆਂ ਨਾਕਾਮੀਆਂ ਨਹੀਂ, ਇਹ ਸਾਡੀ ਸਰਕਾਰ ਦੀ ਨਾਕਾਮੀ ਆ ਕਿ ਜਿਹੜਾ ਮਰਜ਼ੀ ਮਰਜ਼ੀ ਬੰਦਾ ਇੱਥੇ ਆ ਗਿਆ, ਯੂਪੀ ਤੋਂ ਆ ਗਿਆ, ਬਿਹਾਰ ਤੋਂ ਆ ਗਿਆ, ਰਾਜਸਥਾਨ ਤੋਂ ਆ ਗਿਆ, ਗੁਜਰਾਤ ਤੋਂ ਆ ਗਿਆ, ਅਲਵਰ ਤੋਂ ਆ ਗਿਆ, ਹਰਿਆਣੇ ਤੋਂ ਆ ਗਿਆ, ਹਿਮਾਚਲ ਤੋਂ ਆ ਗਿਆ। ਕਿਉਂ ਬਈ? ਉਹਨਾਂ ਦੀ ਆਇਡੈਂਟੀਫਿਕੇਸ਼ਨ ਕਿੱਥੇ ਆ? ਕੌਣ ਉਹਨਾਂ ਦੀ ਪੈਰਵਾਈ ਕਰਦਾ? ਆਹ ਝੁੱਗੀਆਂ ਬੈਠੇ ਪਈਆਂ, ਉਹ ਸਾਰੇ ਰਾਤ ਨੂੰ ਸ਼ਰਾਬਾਂ ਪੀਂਦੇ, ਮੀਟ ਖਾਂਦੇ ਆ ਤੇ ਉਹ ਕਹਿੰਦੇ ਜੀ ਗਰੀਬ ਆ, ਤੇ ਕਰਦੇ ਸਾਰੇ ਕ੍ਰਾਈਮ ਆ। ਇਹਨਾਂ ਦੀ ਪੜਤਾਲ ਕਿਹਨੇ ਕਰਨੀ ਆ? ਇਹ ਸਾਡੇ ਪ੍ਰਸ਼ਾਸਨ ਨੇ ਕਰਨੀ ਆ। ਪਹਿਲਾਂ ਤਾਂ ਸਾਡੇ ਪ੍ਰਸ਼ਾਸਨ ਨੂੰ ਜਾਗਰੂਕ ਹੋਣਾ ਪਊਗਾ, ਉਹ ਅੱਖਾਂ ਖੋਲ ਕੇ ਕੰਮ ਕਰੇ, ਨਾ ਕਿ ਰਿਸ਼ਵਤਾਂ ਲੈਣ।
ਇੱਕ ਹੋਰ ਸਵਾਲ ਆ, ਜਿਹੜੇ ਦੁਕਾਨਦਾਰ ਲੱਖ ਲੱਖ ਰੁਪਏ ਕਿਰਾਇਆ ਲੈਂਦੇ ਆ, ਕੀ ਜਿਹੜੇ ਅਸਲ ਮਾਲਕ ਆ, ਕੀ ਤੁਸੀਂ ਚਾਹੁੰਦੇ ਆ ਪ੍ਰਸ਼ਾਸਨ ਕੋਲ ਵੀ ਇਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ?
ਕਿਹਨਾਂ ਦੇ?
ਜਿਹੜੇ ਅਸਲ ਮਾਲਕ ਆ, ਜਿਨ੍ਹਾਂ ਨੇ ਲੱਖ ਲੱਖ ਰੁਪਏ ਕਿਰਾਏ ਤੇ ਗਾਂਹ ਦੁਕਾਨਾਂ ਦਿੱਤੀਆਂ ਹੋਈਆਂ।
ਮੈਂ ਉਹੀ ਬੇਨਤੀ ਕਰ ਚੁੱਕਾ ਸਾਰੇ ਸੁਨਿਆਰਿਆਂ ਕੋ ਤੇ ਸਾਰੀ ਮੰਡੀ 'ਚ ਜਿੰਨੇ ਭਈਏ ਬੈਠੇ ਆ ਉਹ ਸਾਰੇ ਮੁਸਲਮਾਨ ਆ। ਕੀ ਸੁਨਿਆਰੇ ਸਾਰੇ ਦੁਕਾਨਦਾਰ ਆਪਣੇ ਕਾਰੋਬਾਰ ਜਿਹੜੇ ਬੰਦੇ ਕੰਮ ਕਰਦੇ ਆ ਲੇਬਰ ਵਾਲੇ ਉਹ ਕੱਢਣਗੇ? ਜਿੰਨੇ ਕਢਾਈ ਵਾਲੇ ਆ, ਜਿੰਨੇ ਟੇਲਰ ਰੱਖੇ ਆ, ਉਹ ਸਾਰੇ ਮੁਸਲਮਾਨ ਆ। ਕੀ ਇਹ ਲੋਕ ਸਾਰੇ ਕੱਢਣਗੇ? ਕੋਈ ਨਹੀਂ ਕੱਢੂਗਾ। ਜਿਸ ਬੰਦੇ ਨੇ ਗੁਨਾਹ ਕੀਤਾ ਉਹਨੂੰ ਜ਼ਰੂਰ ਟਾਰਗੇਟ ਬਣਾਓ, ਸਾਰੇ ਧਰਮ ਨੂੰ ਨਾ ਬਣਾਓ। ਜਿਹੜਾ ਬੰਦਾ ਗਲਤ ਕੰਮ ਕਰਦਾ, ਮੋਟੀ ਗੱਲ ਇਹ ਆ ਵੀ ਮੈਂ ਤੁਹਾਨੂੰ ਕਹਿੰਦਾ ਵੀ ਉਹਦੀ ਵੈਰੀਫਿਕੇਸ਼ਨ ਜ਼ਰੂਰ ਹੋਣੀ ਚਾਹੀਦੀ ਹਰ ਬੰਦੇ ਦੀ, ਕਿਹੜਾ ਬੰਦਾ ਆ ਰਿਹਾ ਤੇ ਕਿਹੜਾ ਜਾ ਰਿਹਾ।
ਜਿੰਨੇ ਕਿ ਕਪੂਰਥਲੇ ਦੇ ਵਿੱਚ ਇੱਕ ਸਾਡੀ ਬਹੁਤ ਦਲੇਰ ਧੀ ਇਹ ਅੰਦਰ ਮੀਟਿੰਗ 'ਚ ਕਹਿ ਰਹੀ ਨਾ, ਕੱਲ ਕਿਸੇ ਦੀ ਧੀ ਨੂੰ ਹੱਥ ਪਾਊ ਫਿਰ ਤੁਹਾਡਾ ਕੱਲ ਨੂੰ ਸਾਡੀ ਧੀ ਨੂੰ। ਇਹ ਗਲਤ ਗੱਲ ਕਹਿ ਰਿਹਾ ਕਿਉਂਕਿ ਕਿਸੇ ਦੀ ਧੀ ਨਹੀਂ, ਉਹ ਸਾਡੀ ਧੀ ਸੀ, ਸਾਡੀ ਕਪੂਰਥਲਾ ਦੀ ਧੀ ਹੈ, ਉਹਨੇ ਸਾਡੀ ਧੀ ਨੂੰ ਹੱਥ ਪਾਇਆ। ਔਰ ਸਲੂਟ ਕਰਦਾ ਕਿ ਮੀਡੀਆ ਨੇ ਇਹਨੂੰ ਜਨਤਕ ਨਹੀਂ ਹੋਣ ਦਿੱਤਾ। ਇਸ ਕਰਕੇ ਸਭ ਤੋਂ ਚੌਥਾ ਸਤੰਭ ਜਿਹੜਾ ਲੋਕਤੰਤਰ ਦਾ, ਉਹਨੂੰ ਸਲੂਟ ਕਰਦੇ ਆ ਕਿ ਇਹਨਾਂ ਨੇ ਬੜੀ ਆਪਣੀ will power ਦਿਖਾਉਂਦੇ ਹੋਏ ਸ਼ਹਿਰ ਦੇ ਨਾਲ ਚੱਲ ਕੇ, ਉਸ ਪਰਿਵਾਰ ਦੇ ਨਾਲ ਚੱਲ ਕੇ ਉਸ ਕੁੜੀ ਦੀ ਫੁਟੇਜ ਜਿਹੜੀ ਬਾਹਰ ਨਹੀਂ ਦਿਖਾਈ ਗਈ।
ਜਿਹੜੀ ਮੀਡੀਆ ਮੀਟਿੰਗ ਦੇ ਵਿੱਚ ਮੀਡੀਆ 'ਚ ਬਾਹਰ ਕੱਢਣ ਲਈ ਕਿਹਾ ਗਿਆ
ਔਰ ਉਸ ਤੋਂ ਬਾਅਦ ਉਹ ਕੁੜੀ ਨੂੰ ਸਲੂਟ ਕਰਦੇ ਆ ਜਿਹਨੇ ਬੜੇ ਦਲੇਰੀ ਦੇ ਨਾਲ ਉਹਦੇ ਗਲਵੇ ਨੂੰ ਹੱਥ ਪਾ ਕੇ ਉਹਨੂੰ ਕੀਤਾ। ਪਰ ਹੁਣ ਜਿਹੜਾ ਮੁੱਦਾ ਜੋ ਸਾਰੇ ਪੋਲੀਟੀਕਲ ਪਾਰਟੀਆਂ ਜਾਂ ਦੂਜੀਆਂ ਪਾਰਲੀਮੈਂਟ ਜੋ ਸਾਰਿਆਂ ਅੰਦਰ ਇਹ ਮੁੱਦਾ ਉਠਾਇਆ ਸੀ, ਇਹ ਬੜਾ ਇੱਕ ਕਪੂਰਥਲਾ ਬੜੀ ਦੇਰ ਅੱਤਵਾਦ ਦਾ ਪੰਜਾਬ ਨੇ ਦੱਸ ਝੇਲਿਆ ਵਾ, ਕਿਉਂਕਿ ਅੱਤਵਾਦ ਦੇ ਦੌਰ ਦੇ ਵਿੱਚ ਲੋਕੀ ਇੱਥੇ ਰਹਿੰਦੇ ਸੀ, ਵਾਰਦਾਤਾਂ ਬਾਹਰ ਕਰ ਜਾਂਦੇ ਸੀ।
ਐ।
ਸੋ ਇਸ ਸਥਿਤੀ 'ਚ ਆਪਾਂ ਇੱਕ ਲੋਕਤੰਤਰ ਆ, ਆਪਾਂ ਕਿਸੇ ਨੂੰ ਕਿਸੇ ਨੂੰ ਇੱਥੋਂ ਕੱਢ ਨਹੀਂ ਸਕਦੇ।
ਇੱਕ ਬੜਾ ਕਾਨੂੰਨੀ ਪੇਚੀਦੇ ਦੇ ਨਾਲ ਆਪਾਂ ਇਹ ਹੋ ਕੇ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ, ਇਹ ਬੰਦੇ ਕਿੱਥੋਂ ਆਏ ਆ, ਔਰ ਜਿਨ੍ਹਾਂ ਨੇ ਦੁਕਾਨਾਂ ਦਿੱਤੀਆਂ ਉਹਨਾਂ ਨੂੰ ਇਹ ਨੋਟਿਸ ਕੱਢਿਆ ਜਾਵੇ।
ਤੁਹਾਨੂੰ ਲੱਗਦਾ ਕਿ ਇਹਨੂੰ ਸਿਆਸੀ ਮੁੱਦਾ ਨਹੀਂ ਬਣਾਉਣਾ ਚਾਹੀਦਾ?
ਦੇਖੋ ਜੀ, ਇੱਕ ਕਪੂਰਥਲਾ ਦਾ ਸਾਰਾ ਪਰਿਵਾਰ ਆ। ਇੱਕ ਕਪੂਰਥਲਾ ਕਿੱਡਾ ਕੁ ਸ਼ਹਿਰ ਆ, ਕਪੂਰਥਲਾ ਇੱਕ ਪਰਿਵਾਰ ਆ। ਇਹਨੂੰ ਕੋਈ ਦੂਜੀ ਪੋਲੀਟੀਕਲ ਰੰਗਤ ਨਹੀਂ ਦਿੱਤੀ ਜਾਣੀ ਚਾਹੀਦੀ। ਇੱਕ ਪਰਿਵਾਰ ਦੇ ਤੌਰ ਤੇ ਨਾਲ ਖੜਾ ਹੋਣਾ ਚਾਹੀਦਾ, ਔਰ ਜਿਹੜਾ ਪਰਿਵਾਰ ਦੇ ਤੌਰ ਤੇ ਖੜਾ ਹੁੰਦਾ ਉਹ ਠੀਕ ਹੈ, ਨਹੀਂ ਤਾਂ ਬਿਲਕੁਲ ਨਹੀਂ ਹੋਣਾ ਚਾਹੀਦਾ।
ਵਪਾਰ ਮੰਡਲ ਵੱਲੋਂ ਸਾਨੂੰ ਟੈਲੀਫੋਨ ਆਇਆ ਵੀ ਇੱਕ ਮੀਟਿੰਗ ਧਰਮਸ਼ਾਲਾ ਵਿੱਚ ਲੱਗ ਰਹੀ ਆ, ਜਿਹਦੇ ਵਿੱਚ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਨੂੰ ਬੁਲਾਇਆ ਜਾ ਰਿਹਾ ਵਾ। ਉਹਦੇ ਵਿੱਚ ਸਾਡੇ ਸ਼ਹਿਰ ਦੀਆਂ ਧਾਰਮਿਕ ਸੰਸਥਾਵਾਂ ਦੇ ਸਾਰੇ ਮੁਖੀ ਪਹੁੰਚੇ, ਲੇਕਿਨ ਮੈਨੂੰ ਇਹ ਮੀਟਿੰਗ 'ਚ ਆਉਣ ਲੱਗਿਆ ਜਿੱਦਾਂ ਕਿਤੇ ਇਹ ਮੀਟਿੰਗ ਰਾਜਨੀਤਿਕ ਰੰਗ ਲੈ ਗਈ, ਕਿਉਂਕਿ ਪੱਤਰਕਾਰਾਂ ਨੂੰ ਵੀ ਕਿਹਾ ਵੀ ਭਾਈ ਤੁਸੀਂ ਰੁਕ ਜਾਓ। ਜੇਕਰ ਆਪਾਂ ਪੱਤਰਕਾਰਾਂ ਨੂੰ ਕਵਾਂਗੇ ਵੀ ਰੁਕ ਜਾਓ ਤਾਂ ਫਿਰ ਸਾਡੀ ਨਿਊਜ਼ ਕਿੱਦਾਂ ਜਾਏਗੀ?
ਪੱਤਰਕਾਰਾਂ ਨੂੰ ਕਿਹਾ ਕਿ ਤੁਸੀਂ ਬਾਹਰ ਚਲੇ ਜਾਓ, ਤੁਸੀਂ ਬਾਹਰ ਚਲੇ ਜਾਓ ਪੱਤਰਕਾਰਾਂ ਨੂੰ ਕਿਹਾ।
ਇਸ ਕਰਕੇ ਮੈਂ ਇਹੀ ਕਵਾਂਗਾ, ਜੇ ਰਾਜਨੀਤਿਕ ਤੌਰ ਤੇ ਕੰਮ ਕਰਨਾ ਸੀ ਤਾਂ ਫਿਰ ਇੱਕ ਪਾਰਟੀ ਨੂੰ ਬੁਲਾ ਲੈਂਦੇ। ਜੇਕਰ ਆਪਾਂ ਸਮਾਜਿਕ ਤੌਰ ਤੇ ਕੰਮ ਕਰਨਾ ਸੀਗਾ ਤਾਂ ਫਿਰ ਧਾਰਮਿਕ ਸੰਸਥਾਵਾਂ ਦੇ ਆਗੂ, ਸਮਾਜਿਕ ਸੰਸਥਾਵਾਂ ਦੇ ਆਗੂਆਂ ਦੀ ਪਹਿਲ ਲੈਂਦੇ। ਜਿੱਦਾਂ ਅਸੀਂ ਕਿਹਾ ਵਾ, ਵਪਾਰ ਮੰਡਲ ਜੋ ਸਟੈਪ ਲਏਗਾ, ਸਾਰੀਆਂ ਸੰਸਥਾਵਾਂ ਉਹਨਾਂ ਦੇ ਨਾਲ ਖੜੀਆਂ ਹੋਣਗੀਆਂ।
ਤੁਹਾਡੇ ਕਹਿਣ ਦਾ ਮਤਲਬ ਆ ਕਿ ਜਿਹੜੀ ਮੀਟਿੰਗ ਹੋਈ ਹੈ, ਇਹ ਵਪਾਰ ਮੰਡਲ ਦੀ ਨਹੀਂ ਹੋਈ, ਇਹ ਸਿਆਸੀ।
ਇਹ ਸਿਆਸੀ ਐਂਡ ਤੇ ਸਿਆਸੀ ਮੀਟਿੰਗ ਹੋ ਗਈ ਹੈ। ਮੈਂ ਇਹੀ ਕਹਾਂਗਾ ਕਿ ਇਹਦੇ ਵਿੱਚ ਸਿਆਸੀ ਮੀਟਿੰਗ ਨਹੀਂ ਹੋਣੀ ਚਾਹੀਦੀ ਸੀ, ਸਿਆਸੀ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ ਸੀਗੀਆਂ। ਅੱਗੇ ਤੋਂ ਵੀ ਮੈਂ ਇਹੀ ਕਹਾਂਗਾ ਵਪਾਰ ਮੰਡਲ ਨੂੰ, ਕਿਸੇ ਨੂੰ ਵੀ, ਅਗਰ ਜਦੋਂ ਕੋਈ ਸਮਾਜਿਕ ਮੀਟਿੰਗ ਹੁੰਦੀ ਹੈ, ਉਹ ਰਾਜਨੀਤਿਕ ਰੰਗ 'ਚ ਨਹੀਂ ਹੋਣੀ ਚਾਹੀਦੀ ਹੈ।
ਦੇਖੋ, ਗੱਲ ਇਹ ਹੈ, ਅਸੀਂ ਇੱਥੇ ਸ਼ਹਿਰ ਦੇ ਇੱਕ ਸਮਾਜਿਕ, ਇਸ ਕਪੂਰਥਲਾ ਸ਼ਹਿਰ ਦੇ ਸਮਾਜ ਦਾ ਹਿੱਸਾ ਹੋਣ ਦੇ ਨਾਤੇ ਇੱਥੇ ਆਏ ਸੀ ਔਰ ਇਹ ਸੋਚ ਕੇ ਆਪਣੀ ਰਾਜਨੀਤਿਕ ਬੈਕਗ੍ਰਾਉਂਡ ਨੂੰ ਆਪਣੇ ਘਰ ਛੱਡ ਕੇ ਆਏ ਸੀ, ਕਿਉਂਕਿ ਸਾਡੇ ਸਮਾਜ ਦੇ ਉੱਤੇ, ਸਾਡੇ ਸਮਾਜ ਦੀ ਇੱਜ਼ਤ ਦੇ ਉੱਤੇ ਕੋਈ ਨਾ ਕੋਈ ਅਟੈਕ ਹੋ ਰਿਹਾ, ਔਰ ਅੱਜ ਨਹੀਂ ਹੋ ਰਿਹਾ, ਪਿਛਲੇ 8-10 ਸਾਲ ਤੋਂ ਹੋ ਰਿਹਾ। ਲੇਕਿਨ ਛੱਡ ਕੇ ਆਉਣ ਦਾ ਕਾਰਨ ਕਿ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨੇ ਜਾਂ ਕੁਛ ਇੱਕ ਧੜੇ ਨੇ ਉਹਨੂੰ ਥੋੜੀ ਜਿਹੀ ਰਾਜਨੀਤਿਕ ਹਾਵੀਪਨ ਲਿਆਉਣ ਦੀ ਕੋਸ਼ਿਸ਼ ਕੀਤੀ। ਇਸ ਲਈ ਅਸੀਂ ਲੋਕਾਂ ਨੇ ਬਿਹਤਰ ਸਮਝਿਆ ਕਿ ਇੱਥੋਂ ਉੱਠ ਕੇ ਜਾਣਾ, ਆ ਕੇ ਇਸੇ ਧਰਮ ਸਭਾ ਦੇ ਪ੍ਰਾਂਗਣ 'ਚ ਬੈਠ ਕੇ ਕੈਮਰੇ ਦੇ ਉੱਤੇ ਹਰ ਚੀਜ਼ ਨੂੰ ਦੇਖਣਾ, ਆਪਣੀਆਂ ਭਾਵਨਾਵਾਂ ਜਿਹੜੀਆਂ ਵਾ ਉਹ ਆਪਣੇ ਸਾਥੀਆਂ ਦੇ ਨਾਲ ਕਨਵੇ ਕਰਨੀਆਂ। ਮੈਂ ਇਕੱਲਾ ਨਹੀਂ ਆਇਆ, ਮੇਰੇ ਨਾਲ ਮੇਰੇ ਹੋਰ ਸਾਥੀ ਵੀ ਸੀ, ਸ਼ਾਮ ਸੁੰਦਰ ਅਗਰਵਾਲ ਜੀ ਵੀ ਸੀ, ਵਿੱਕੀ ਗੁਜਰਾਲ ਜੀ ਵੀ ਸੀ, ਸ਼ਾਮ ਜੀ ਵੀ ਸੀ, ਕੀ ਨਾਂ, ਸ਼ਾਮ ਭੂਟਾਨੀ ਜੀ, ਔਰ 10-12 ਲੋਕ ਹੋਰ ਤੁਸੀਂ ਅੱਖੀਂ ਦੇਖੇ ਆ। ਮੈਂ ਵਿਅਕਤੀਆਂ ਦੇ ਨਾਮ ਨਹੀਂ, ਮੈਨੂੰ ਪੂਰੀ ਕਰ ਲੈਣ ਦਾ ਮੈਂ ਹੁਣ ਗੱਲ। ਵਿਸ਼ੇ ਜਿਹੜਾ, ਮੈਂ ਇਸ ਵਿਸ਼ੇ ਨੂੰ ਪਿਛਲੇ 10 ਸਾਲ ਤੋਂ ਬਾਰ-ਬਾਰ ਸੁਭਾਸ਼ ਜੀ ਦੇ ਨਾਲ ਖੜਾ ਹੋ ਕੇ ਚੱਕਦਾ ਰਿਹਾ। ਸੁਭਾਸ਼ ਮਕਰੰਦੀ ਜੀ ਸਾਡੇ ਸਨਾਤਨ ਧਰਮ ਸਭਾ ਦੇ ਅਧਿਅਕਸ਼ ਨੇ।
ਸਾਡੇ ਸੰਗਠਨ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ ਮਗਰ, ਉਹਦੇ ਵਿੱਚ ਵੀ ਇੱਕ ਬਹੁਤ ਅੱਛੇ ਅਧਿਕਾਰੀ ਨੇ। ਵਿਸ਼ੇ ਇਹ ਹੈ, ਮੇਰਾ ਮੰਨਣਾ ਇਹੀ ਹੈ, ਜਿਹੜੀ ਗੱਲ ਅੱਜ ਇੱਥੇ ਆ ਰਹੀ ਹੈ ਕਿ ਸਾਡੇ ਵਪਾਰੀ ਭਾਈਚਾਰੇ ਨੇ ਇਹ ਲੋਕਾਂ ਨੂੰ, ਜਿਹੜੀ ਮੁਸਲਿਮ ਕਮਿਊਨਿਟੀ ਨੂੰ ਦੁਕਾਨਾਂ ਦਿੱਤੀਆਂ, ਦੇਣ ਤੋਂ ਪਹਿਲਾਂ ਉਹ ਕਿੱਥੋਂ ਆਏ ਆ, ਕਿਸ ਤਰ੍ਹਾਂ ਆਏ ਆ, ਉਹਨਾਂ ਦੀ ਬੈਕਗ੍ਰਾਉਂਡ ਕੀ ਆ, ਉਹਦੀ ਵੈਰੀਫਿਕੇਸ਼ਨ ਕਰਾਉਣੀ ਬਹੁਤ ਜ਼ਰੂਰੀ ਸੀ, ਜਿਹੜੀ ਨਹੀਂ ਕਰਾਈ। ਮੈਂ ਬਾਰ-ਬਾਰ ਐਸਐਸਪੀਜ਼ ਨੂੰ, ਡੀਸੀਜ਼ ਨੂੰ ਪਿਛਲੇ 3-4 ਸਾਲ ਤੋਂ, 5 ਸਾਲ ਤੋਂ ਲਗਾਤਾਰ ਕਹਿੰਦਾ ਰਿਹਾ ਔਰ ਡੈਲੀਗੇਸ਼ਨ ਲੈ ਕੇ ਜਾ ਕੇ ਕਹਿੰਦਾ ਰਿਹਾ, ਇਹਨਾਂ ਦੀ ਕਰਾਓ। ਇੱਕ ਗੱਲ ਨਿਕਲ ਕੇ ਆਈ ਬੜੀ ਇੰਪੋਰਟੈਂਟ। ਸਭ ਤੋਂ ਪਹਿਲੀ ਤਾਂ ਗੱਲ ਇਹ ਹੈ, ਇਸ ਬੈਠਕ ਸਾਡੇ ਇੱਕ ਸਾਥੀ ਨੇ ਇਹ ਗੱਲ ਕਹੀ ਕਿ ਕਪੂਰਥਲਾ ਜਿਹੜਾ 55 ਕਿਲੋਮੀਟਰ ਬਾਰਡਰ ਤੋਂ ਦੂਰ ਬੈਠਾ ਹੈ ਔਰ ਮੁਸਲਿਮ ਭਾਈਚਾਰੇ ਦੇ ਅਨਨੋਨ ਵਿਅਕਤੀ ਆ ਰਹੇ ਆ। ਉਹਨਾਂ 'ਚ ਕੁਝ ਲੋਕ, ਖਿਆਲ ਰੱਖਿਓ, ਕੈਰਾਨਾ ਤੋਂ ਆਏ ਨੇ, ਯੂਪੀ ਤੋਂ, ਕੈਰਾਨਾ ਤੋਂ। ਕੈਰਾਨਾ ਉਹ ਜਗ੍ਹਾ ਜਿੱਥੇ ਸਾਡੇ ਹਿੰਦੂ ਭਾਈਚਾਰੇ ਦੇ ਲੋਕ ਮਕਾਨਾਂ ਨੂੰ ਤਾਲੇ ਲਾ ਕੇ ਦੌੜ ਗਏ ਹੋਏ ਆ। ਔਰ ਕੱਲ੍ਹ ਨੂੰ ਕਪੂਰਥਲਾ ਨੂੰ ਕੈਰਾਨਾ ਬਣਨ ਤੋਂ ਬਚਾਉਣਾ ਹੈ, ਤੇ ਮੇਰਾ ਵਿਨਮਰ ਨਿਵੇਦਨ ਉਹ ਦੁਕਾਨਦਾਰਾਂ ਦੀ ਪ੍ਰਾਪਰਟੀਆਂ ਦੇ ਮਾਲਕਾਂ ਦੇ ਉੱਤੇ ਆ, ਜਿਨ੍ਹਾਂ ਨੇ ਆਪਣੀਆਂ ਦੁਕਾਨਾਂ ਇੱਕ ਲੋਭ ਔਰ ਲਾਲਚ ਦੇ ਵਿੱਚ ਆ ਕੇ ਕਿਰਾਏ ਤੇ ਦਿੱਤੀਆਂ। ਉਹ ਆਪਣੇ ਬੱਚਿਆਂ ਦੇ, ਆਉਣ ਵਾਲੀਆਂ ਜਨਰੇਸ਼ਨਾਂ ਦੇ ਭਵਿੱਖ ਨੂੰ ਚਿੰਤਾ ਕਰਕੇ, ਰੱਬ ਦਾ ਵਾਸਤਾ, ਉਹਨਾਂ ਨੂੰ ਸਨਾਤਨ ਦਾ ਵਾਸਤਾ ਦੇ ਰਿਹਾ ਉਹਨਾਂ ਨੂੰ ਕਿ ਇਹ ਦੁਕਾਨਾਂ ਖਾਲੀ ਕਰਾ ਲਓ ਜੇ ਆਪਣੀਆਂ ਇੱਜ਼ਤਾਂ ਦਾ ਬਚਾਅ ਰੱਖਣਾ। ਜੋ 4 ਦਿਨ ਪਹਿਲਾਂ ਹੋਇਆ, ਉਹ ਇੱਕ ਵਾਰ ਨਹੀਂ ਹੋਇਆ। ਇਹ ਪਿਛਲੇ ਸਾਲ ਵੀ ਇੱਕ ਹੋਇਆ ਸੀ, ਜਿਹੜੀ ਕਿ ਬੱਚੀ ਨੂੰ ਅਸੀਂ ਰਾਤ ਨੂੰ 11 ਵਜੇ, ਵਤਸਲਾ ਗੁਪਤਾ ਐਸਐਸਪੀ ਸੀ, ਉਹਨੇ ਆਪਣੇ ਜੋਸ਼ ਦੇ ਨਾਲ ਮੇਰੇ ਨਾਲ ਬੈਠ ਕੇ ਬਚਾ ਕੇ ਲੈ ਕੇ ਆਈ ਸੀ ਔਰ ਉਸ ਬੰਦੇ ਨੂੰ ਲਿਖਾ ਕੇ ਲਿਆ ਸੀ ਕਿ ਅੱਜ ਤੋਂ ਬਾਅਦ ਮੈਂ ਕਪੂਰਥਲੇ 'ਚ ਐਂਟਰ ਨਹੀਂ ਕਰੂੰਗਾ।
ਕਹਿਣ ਦਾ ਮਤਲਬ ਕਿ ਇਹ ਜਿਹੜਾ ਕਿ ਵਪਾਰਿਕ ਵਰਗ ਦਾ ਜਿਹੜਾ ਕਿ ਮਾਮਲਾ, ਸ਼ਹਿਰ ਦਾ ਮਾਮਲਾ, ਸਿਆਸੀ ਰੋਟੀ ਇਹਦਾ ਮਾਮਲਾ ਨਹੀਂ।
ਸਿਆਸੀ ਰੋਟੀ ਸੇਕਣ ਦੀ ਗੱਲ ਨਹੀਂ। ਇਹ ਲੋਕ ਜਿਹੜੇ ਬਾਹਰੋਂ ਆਏ ਨੇ, ਇਹਨਾਂ ਦੀ ਵੈਰੀਫਿਕੇਸ਼ਨ ਔਰ ਆਥੈਂਟੀਕੇਸ਼ਨ ਹੋਣੀ ਚਾਹੀਦੀ ਹੈ। ਇਹ ਵਪਾਰੀ ਬਣ ਕੇ, ਕੋਈ ਵਪਾਰੀਆਂ ਦਾ ਬਹਿਰੂਪੀ ਰੂਪ ਧਾਰਨ ਕਰਕੇ ਕਿਸੇ ਹੋਰ ਮਕਸਦ ਨਾਲ ਕਪੂਰਥਲਾ ਦੇ ਅੰਦਰ ਆਏ ਨੇ।
ਵਪਾਰ ਮੰਡਲ ਦਾ ਜਿਹੜਾ ਕਿ ਡਿਸੀਜਨ ਹੈ, ਤੁਹਾਨੂੰ ਲੱਗਦਾ ਕਿ
ਵਪਾਰ ਮੰਡਲ ਨੂੰ ਇਹ 5 ਸਾਲ ਪਹਿਲਾਂ ਹੀ ਚੱਕਣਾ ਚਾਹੀਦਾ ਸੀ, 7 ਸਾਲ ਪਹਿਲਾਂ ਇਸ਼ੂ ਚੱਕਣਾ ਚਾਹੀਦਾ ਸੀ। ਅੱਜ ਅਗਰ ਉਹਨਾਂ ਨੂੰ ਥੋੜ੍ਹੀ ਜਿਹੀ ਕੌਂਸ਼ੀਅਸ ਉਹਨਾਂ ਦੀ ਜਾਗੀ ਹੈ ਤਾਂ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ।